ਕਿਸੇ ਨੂੰ ਪਿਆਸੇ ਨੂੰ ਪਾਣੀ ਪਿਲਾ ਦਈਏ, ਫੋਕਾ ਪਾਣੀ ਉਹ ਪਿਲਾ ਦਈਏ, ਉਹਦਾ ਵੀ ਪੁੰਨ ਲੱਗਦਾ ਹੈ। ਕਿਸੇ ਪਸ਼ੂ ਪੰਛੀ ਜੀਵ ਜੰਤੂ ਨੂੰ ਵੀ ਪਾਣੀ ਪਿਲਾ ਦਈਏ ਪਿਆਸੇ ਨੂੰ, ਤਾਂ ਉਹਦਾ ਵੀ ਪੁੰਨ ਲੱਗਦਾ ਹੈ। ਸੋ ਆਉਣ ਜਾਣ ਵਾਲੀਆਂ ਸੰਗਤਾਂ, ਜਿੱਥੇ ਬਹੁਤ ਗਰਮੀ ਪੈ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ, ਬਹੁਤ ਤਪਸ਼ ਪੈ ਰਹੀ ਹੈ, ਆਉਂਦਾ ਜਾਂਦਾ ਕੋਈ ਪਾਣੀ ਪੀਂਦਾ, ਇੱਕ ਬਹੁਤ ਵਧੀਆ ਮੈਸੇਜ ਹੈ, ਸੋਹਣਾ ਮੈਸੇਜ ਹੈ ਕਿ ਜੋ ਦਇਆ ਹੈ, ਦਇਆ ਧਰਮ ਕਾ ਮੂਲ ਹੈ, ਪਾਪ ਮੂਲ ਅਭਿਮਾਨ, ਤੁਲਸੀ ਦਇਆ ਨ ਛੋਡੀਐ ਜਬ ਲਗ ਘਟ ਮੈਂ ਪਾਨ। ਅੱਜ ਸੰਗਰਾਂਦ ਦਾ ਦਿਹਾੜਾ ਵੀ ਹੈ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਅਠਾਰ ਤੀਰਥਾਂ ਦੇ ਇਸ਼ਨਾਨ ਦਾ ਪੁੰਨ ਫਲ ਮਿਲਦਾ ਹੈ। ਇੱਕ ਜੀਵ ਤੇ ਵੀ ਦਇਆ ਕਰਨੀ। ਸੋ ਇਹਦੇ ਨਾਲ ਬੱਚਿਆਂ ਦੇ ਵਿੱਚ ਵੀ ਜਾਗਰਤੀ ਆਉਂਦੀ ਹੈ, ਬੱਚਿਆਂ ਨੇ ਵੱਡੇ ਹੋਣਾ ਹੁੰਦਾ ਅਤੇ ਉਹਨਾਂ ਨੂੰ ਵੀ ਇਹ ਚੰਗੀ ਸਿੱਖਿਆ ਮਿਲਦੀ ਹੈ। ਬਚਪਨ ਤੋਂ ਚੰਗੇ ਸੰਸਕਾਰ ਬਣਦੇ ਨੇ, ਚੰਗੇ ਸੰਸਕਾਰ ਪੈਦਾ ਹੁੰਦੇ ਨੇ। ਜੀਵਾਂ ਦੇ ਉੱਤੇ ਦਇਆ ਕਰਨਾ, ਅਤੇ ਭਾਵੇਂ ਕਿਸੇ ਵੀ ਰੂਪ ਦੇ ਹੋਣ, ਪਾਣੀ ਦੇ ਵਿੱਚ ਵਿਚਰਨ ਵਾਲੇ ਦੇਖੋ ਕਈ ਉਹਨਾਂ ਨੂੰ ਖਾਣ ਪੀਣ ਦੇ ਲਈ ਕੁਛ ਪਾਉਂਦੇ ਨੇ, ਅਤੇ ਪੰਛੀਆਂ ਦੇ ਲਈ ਆਲ੍ਹਣੇ, ਪੰਛੀਆਂ ਦੇ ਲਈ ਪਾਣੀ ਰੱਖਣਾ ਇਹਨਾਂ ਦਿਨਾਂ ਦੇ ਵਿੱਚ, ਇਹ ਵੀ ਪੁੰਨ ਦਾ ਕਰਮ ਹੈ। ਸੋ ਇਸ ਕਰਕੇ ਨਗਰ ਭਾਡੇਵਾਲ, ਨਗਰ ਧਮੋਟ, ਜੋ ਇਹ ਠੰਡੀ ਲੱਸੀ ਨਾਲ ਮਿੱਠਾ ਪਾਣੀ, ਠੰਡੀ ਲੱਸੀ, ਇਹ ਬਹੁਤ ਵਧੀਆ, ਜਿਹਨਾਂ ਪੀਂਦਾ ਆਪਣੀ ਚੱਲੀ ਆਉਂਦੀ ਹੈ ਪੁਰਾਤਨ ਲੱਸੀ ਤਾਂ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ। ਇਹ ਬਹੁਤ ਇਹ ਅੱਛਾ ਸੋਚਿਆ, ਚੰਗਾ ਸੋਚਿਆ ਇੰਨੀ ਗਰਮੀ ਦੇ ਵਿੱਚ ਛਬੀਲ ਦੀ। ਸੋ ਬਹੁਤ ਬਹੁਤ ਵਧਾਈ। ਆਪਾਂ ਸ਼ੁਰੂ ਕਰਦੇ ਹਾਂ, ਅਤੇ ਨਾਲ ਹੀ ਬੂਟੇ ਜਿਹੜੇ ਹਨ ਵੰਡੇ ਜਾਣੇ ਨੇ, ਕਿਉਂਕਿ ਦਰਖਤ ਬੂਟੇ ਸਾਡਾ ਆਲਾ ਦੁਆਲਾ ਇੱਕ ਨੇਚਰ। ਹੁਣੇ ਅਸੀਂ ਤਪੋਵਨ ਤੋਂ ਆ ਰਹੇ ਹਾਂ, ਉੱਥੇ ਸ਼ਹਿਰ ਤੋਂ ਨੇਚਰ ਫਰੈਂਡਸ, ਗਰੀਨ ਥੰਬ, ਇਹ ਦੋ ਸੰਸਥਾਵਾਂ ਗਰੀਨਰੀ ਲਈ ਕੰਮ ਕਰਦੀਆਂ ਨੇ, ਹਰਿਆਵਲ ਲਈ ਕੰਮ ਕਰਦੀਆਂ ਨੇ, ਅਤੇ ਬੂਟੇ ਲਗਾਉਣ ਦੇ ਲਈ, ਜੰਗਲ ਬਚਾਉਣ ਦੇ ਲਈ ਕੰਮ ਕਰਦੇ ਨੇ। ਤਪੋਵਨ ਢੱਕੀ ਸਾਹਿਬ ਤੋਂ ਵੀ ਇਹੀ ਜੋ ਹੈ ਸੁਨੇਹਾ ਦਿੱਤਾ ਜਾਂਦਾ, ਇਹੀ ਸੰਦੇਸ਼ ਦਿੱਤਾ ਜਾਂਦਾ। ਸੋ ਅਸੀਂ ਨੌਜਵਾਨਾਂ ਨੂੰ ਬਹੁਤ ਵਧਾਈ ਦਿੰਦੇ ਹਾਂ। ਬੂਟੇ ਲਗਾ ਕੇ ਬੂਟੇ ਨੂੰ ਪਾਲਣਾ, ਬੂਟੇ ਦਾ ਧਿਆਨ ਕਰਨਾ। ਅਤੇ ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਲੱਗਦੇ ਨੇ ਮਾਵਾਂ। ਸੋ ਇਹ ਸਾਡੇ ਰਿਸ਼ਤੇ ਨੇ, ਜਿਵੇਂ ਇਨਸਾਨਾਂ ਦੇ ਰਿਸ਼ਤੇ, ਇਹਨਾਂ ਦੇ ਨਾਲ ਵੀ ਸਾਡਾ ਰਿਸ਼ਤਾ ਹੈ। ਜੀਵਨ ਇੱਥੋਂ ਸ਼ੁਰੂ ਹੁੰਦਾ ਹੈ, ਅਤੇ ਇਸ ਕਰਕੇ ਬਹੁਤ ਸ਼ਲਾਘਾਯੋਗ ਇਹ ਕਦਮ ਹੈ, ਬਹੁਤ ਅੱਛਾ ਹੈ, ਇਸ ਤਰ੍ਹਾਂ ਕਰਨਾ ਚਾਹੀਦਾ ਸਾਨੂੰ। ਸੋ ਇਸ ਕਰਕੇ ਆਓ ਹੁਣ ਆਪਾਂ ਛਬੀਲ ਦੀ ਇਹਦੀ ਜਿਹੜੀ ਹੈ ਸ਼ੁਰੂਆਤ ਕਰਦੇ ਹਾਂ, ਅਤੇ ਛਬੀਲ ਛਕੋ।